ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ 'ਚ ਵੱਖਰੇ ਤਰੀਕੇ ਨਾਲ ਮਨਾਏ ਗਏ ਨਵੇਂ ਸਾਲ ਦੇ ਜਸ਼ਨ, ਠੰਡੇ ਪਾਣੀ 'ਚ ਚੁੱਭੀ ਲਗਾ ਕੇ ਕੀਤੀ ਗਈ ਨਵੇਂ ਸਾਲ ਦੀ ਸ਼ੁਰੂਆਤ। ਕੈਨੇਡਾ 'ਚ ਨਵੇਂ ਸਾਲ ਤੋਂ ਨਵੇਂ immigration ਨਿਯਮ ਹੋਏ ਲਾਗੂ, ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਤੇ ਵੀ ਸ਼ਿਕੰਜਾ ਕੱਸਿਆ। ਕੈਨੇਡਾ 'ਚ ਗੈਰਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ 'ਚ ਭਾਰੀ ਵਾਧਾ, ਗੈਰਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਪੁੱਜ ਸਕਦੀ ਹੈ 20 ਲੱਖ ਤੱਕ। ਕੈਨੇਡਾ ਅਤੇ ਭਾਰਤ ਦੇ deportation ਦੇ ਅੰਕੜਿਆਂ 'ਚ ਵੱਡਾ ਅੰਤਰ, ਕੈਨੇਡਾ ਅਨੁਸਾਰ 2831 ਭਾਰਤੀ ਵਾਪਸ ਭੇਜੇ, ਭਾਰਤ ਅਨੁਸਾਰ 188। ਕੈਨੇਡਾ ਭਰ 'ਚ ਸੈਂਕੜੇ ਲੋਕਾਂ ਨੇ ਬਰਫੀਲੀਆਂ ਝੀਲਾਂ ਤੇ ਸਮੁੰਦਰ ਦੇ ਕੰਢੇ ਪਾਣੀ 'ਚ ਖੁਸ਼ੀ-ਖੁਸ਼ੀ ਚੁੱਭੀ ਲਗਾ ਕੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ। ਕਈਆਂ ਲਈ ਇਹ ਅਜਿਹਾ ਕਰਨ ਦਾ ਪਹਿਲਾ ਮੌਕਾ ਸੀ। ਮੈਕਸੀਕੋ ਤੋਂ ਨੋਵਾ ਸਕੋਸ਼ੀਆ ਘੁੰਮਣ ਆਈ ਅਲੈਗਜ਼ੈਂਡਰਾ ਲੋਪੇਜ਼ ਨੇ ਦੱਸਿਆ ਕਿ ਉਹ ਆਪਣੇ ਘਰ 'ਚ ਬਰਫ਼ ਵਾਲੇ ਟੱਬ 'ਚ ਨਹਾਉਂਦੀ ਰਹੀ ਹੈ, ਪਰ ਉਸਨੇ ਕਦੀ ਵੀ ਨਹੀਂ ਇਸ ਤਰ੍ਹਾਂ ਖੁੱਲ੍ਹੇ ਪਾਣੀ 'ਚ ਪੋਲਰ ਪਲੰਜ ਕੀਤਾ ਸੀ। ਉਸਨੇ ਵੀਰਵਾਰ ਨੂੰ ਡਾਰਟਮਾਊਥ ਦੀ ਜੰਮੀ ਹੋਈ ਲੇਕ ਬਾਨੂਕ 'ਚ ਸੈਂਕੜੇ ਲੋਕਾਂ ਨਾਲ ਚੁੱਭੀ ਲਗਾਈ। ਲੋਪੇਜ਼ ਨੇ ਕਿਹਾ ਕਿ ਮੇਰੇ ਨਵੇਂ ਸਾਲ ਦੇ ਮਤਿਆਂ 'ਚੋਂ ਇੱਕ ਸੀ ਕਿ ਮੈਂ ਹਰ ਮਹੀਨੇ ਕੁਝ ਵੱਖਰਾ ਕਰਾਂਗੀ ਅਤੇ ਮੈਂ ਇਸ ਦੀ ਸ਼ੁਰੂਆਤ 2026 ਦੇ ਪਹਿਲੇ ਹੀ ਦਿਨ ਤੋਂ ਕਰ ਦਿੱਤੀ ਹੈ। ਉਸਨੇ ਦੱਸਿਆ ਕਿ ਕਿਵੇਂ ਉਹ ਪਾਣੀ 'ਚ ਗਈ, ਉਸ ਦੀਆਂ ਲੱਤਾਂ 'ਚ ਜਲਨ ਹੋਣ ਲੱਗੀ, ਪਰ ਉਸਨੇ ਸ਼ਾਂਤ ਰਹਿ ਕੇ ਇਸ ਦਾ ਆਨੰਦ ਲਿਆ। ਉਸਨੇ ਆਪਣੇ ਜੀਜਾ ਬ੍ਰਾਇਨ ਸਮਰਹੇਜ਼ ਨੂੰ ਵੀ ਆਪਣੇ ਨਾਲ ਇਸ ਵਿੱਚ ਸ਼ਾਮਲ ਹੋਣ ਲਈ ਮਨਾ ਲਿਆ। ਟੋਰਾਂਟੋ 'ਚ ਸੈਂਕੜੇ ਲੋਕ ਬੱਚਿਆਂ ਤੇ ਨੌਜਵਾਨਾਂ ਲਈ ਕੰਮ ਕਰਨ ਵਾਲੀ ਸੰਸਥਾ ਬੂਸਟ ਦੀ ਮਦਦ ਲਈ ਲੇਕ ਅੰਟਾਰੀਓ ਦੇ ਬਰਫੀਲੇ ਪਾਣੀ 'ਚ ਕੁੱਦੇ। ਇਸ ਸਮਾਗਮ 'ਚ ਹਿੱਸਾ ਲੈਣ ਵਾਲੇ ਪ੍ਰਦੀਪ ਸਿੰਘ ਨਾਗਰਾ ਨੇ ਕਿਹਾ ਕਿ ਠੰਡੇ ਪਾਣੀ 'ਚ ਚੁੱਭੀ ਲਗਾਉਣਾ ਨਵੇਂ ਸਾਲ ਦੀ ਸ਼ੁਰੂਆਤ ਦਾ ਇੱਕ ਵਧੀਆ ਤਰੀਕਾ ਹੈ। ਬਾਕਸਿੰਗ ਦੇ ਦਸਤਾਨੇ ਅਤੇ ਚੈਂਪੀਅਨਸ਼ਿਪ ਬੈਲਟ ਪਹਿਨੇ ਨਾਗਰਾ ਨੇ ਆਪਣੀ ਫੰਡਰੇਜ਼ਿੰਗ ਟੀਮ ਬਾਕਸ ਸਿੰਘ ਲਈ ਇਹ ਗੋਤਾ ਲਗਾਇਆ। ਨਾਗਰਾ, ਜੋ ਹੁਣ ਤੱਕ 15 ਤੋਂ ਵੱਧ ਵਾਰ ਪੋਲਰ ਪਲੰਜ ਕਰ ਚੁੱਕੇ ਨੇ, ਨੇ ਕਿਹਾ ਕਿ ਮੇਰੇ ਲਈ ਇਹ ਸਿਰਫ ਇੱਕ ਦਿਨ ਦੀ ਠੰਡ ਹੈ, ਪਰ ਜਿਨ੍ਹਾਂ ਨੌਜਵਾਨਾਂ ਤੇ ਬੱਚਿਆਂ ਦੀ ਅਸੀਂ ਮਦਦ ਕਰ ਰਹੇ ਹਾਂ, ਉਹਨਾਂ ਦੀਆਂ ਚੁਣੌਤੀਆਂ ਇੱਕ ਦਿਨ ਤੋਂ ਕਿਤੇ ਵੱਧ ਨੇ। ਡਾਰਟਮਾਊਥ 'ਚ ਡਾਰਕਸਾਈਡ ਡਿਪਰਸ ਦੀ ਪ੍ਰਬੰਧਕ ਕੋਕੋ ਮੈਕਨੀਲ ਨੇ ਦੱਸਿਆ ਕਿ ਵੀਰਵਾਰ ਦੀ ਇਸ ਡਿਪ ਲਈ 550 ਲੋਕਾਂ ਨੇ ਆਨਲਾਈਨ ਰਜਿਸਟ੍ਰੇਸ਼ਨ ਕਰਵਾਈ ਸੀ। ਪ੍ਰਬੰਧਕਾਂ ਨੇ ਝੀਲ ਦੀ ਮੋਟੀ ਬਰਫ਼ ਨੂੰ ਕੱਟ ਕੇ ਇੱਕ ਆਇਤਕਾਰ ਪੂਲ ਬਣਾਇਆ ਸੀ ਤਾਂ ਜੋ ਲੋਕ ਪਾਣੀ 'ਚ ਉਤਰ ਸਕਣ। ਆਟਵਾ ਤੋਂ ਆਈ ਲੌਰੇਲ ਫਲਾਈਡ ਨੇ ਆਪਣੇ ਬੱਚਿਆਂ ਨਾਲ ਇਸ ਵਿੱਚ ਹਿੱਸਾ ਲਿਆ। ਉਸਨੇ ਕਿਹਾ ਕਿ ਬਹੁਤ ਵਧੀਆ ਏ, ਇੱਥੇ ਇੱਕ ਅਦਭੁਤ ਮਾਹੌਲ ਹੈ। ਪਾਣੀ 'ਚ ਜਾਣ ਤੋਂ ਪਹਿਲਾਂ ਬਰਫ਼ ਤੇ ਖੜ੍ਹੇ ਹੋਣਾ ਥੋੜ੍ਹਾ ਮੁਸ਼ਕਲ ਸੀ, ਪਰ ਅੰਦਰ ਜਾਣ ਤੋਂ ਬਾਅਦ ਇਹ ਬਹੁਤ ਤਾਜ਼ਗੀ ਭਰਿਆ ਤੇ ਸ਼ਾਂਤੀਪੂਰਨ ਅਹਿਸਾਸ ਸੀ। ਕੈਨੇਡਾ 'ਚ ਨਵਾਂ ਵਰ੍ਹਾ ਨਵੇਂ ਨਿਯਮ ਲੈ ਕੇ ਆਇਆ ਏ ਤੇ immigration ਤੋਂ ਲੈ ਕੇ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਮਾਮਲਿਆਂ 'ਚ ਨਵੀਆਂ ਫੀਸਾਂ, ਨਵੀਆਂ ਸ਼ਰਤਾਂ ਤੇ ਮੋਟੇ ਜੁਰਮਾਨੇ ਲਾਗੂ ਹੋ ਚੁੱਕੇ ਨੇ। Study Visa ਅਰਜ਼ੀਆਂ ਲਈ ਵੀ ਸਖਤ ਸ਼ਰਤਾਂ ਦਾ ਦੌਰ ਸ਼ੁਰੂ ਹੋ ਗਿਆ ਏ, ਜਿਸ ਦਾ ਸਭ ਤੋਂ ਵੱਧ ਅਸਰ ਪੰਜਾਬ ਤੋਂ ਕੈਨੇਡਾ ਆਉਣ ਦੇ ਇੱਛੁਕ ਵਿਦਿਆਰਥੀਆਂ ਤੇ ਪਵੇਗਾ। 2026 ਦੌਰਾਨ International Students ਨੂੰ 1,55,000 ਵੀਜ਼ੇ ਹੀ ਜਾਰੀ ਕੀਤੇ ਜਾਣਗੇ, ਜੋ ਪਿਛਲੇ ਵਰ੍ਹੇ ਦੇ ਮੁਕਾਬਲੇ ਅੱਧੇ ਤੋਂ ਘੱਟ ਬਣਦੇ ਨੇ। ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਵੀ ਤਕਰੀਬਨ ਅੱਧੀ ਕਰ ਦਿੱਤੀ ਗਈ ਹੈ।
ਤੇ 2026-2027 ਦੌਰਾਨ ਸਿਰਫ 33,000 ਆਰਜ਼ੀ ਕਾਮਿਆਂ ਨੂੰ ਪਰਮਾਨੈਂਟ ਰੈਜ਼ੀਡੈਂਟ ਬਣਨ ਦਾ ਮੌਕਾ ਮਿਲੇਗਾ। ਕੈਨੇਡਾ 'ਚ ਮੌਜੂਦ International Students ਲਈ ਵੀਜ਼ਾ ਮਿਆਦ ਵਧਾਉਣ ਦੀ ਫੀਸ ਪਹਿਲਾਂ ਹੀ ਵਧਾਈ ਜਾ ਚੁੱਕੀ ਹੈ ਤੇ ਟੈਂਪਰੇਰੀ ਰੈਜ਼ੀਡੈਂਟ ਪਰਮਿਟ ਵਾਸਤੇ $246.25 ਵਸੂਲ ਕੀਤੇ ਜਾ ਰਹੇ ਨੇ। ਕੈਨੇਡਾ 'ਚ ਮੌਜੂਦ International Students ਤੋਂ ਨਵੇਂ Study Visa ਲਈ $396.25 ਵਸੂਲ ਕੀਤੇ ਜਾ ਰਹੇ ਨੇ। ਇਸੇ ਤਰ੍ਹਾਂ ਨਵੇਂ ਵਰਕ ਪਰਮਿਟ ਸਣੇ ਵਰਕ ਸਟੇਟਸ ਦੀ ਬਹਾਲੀ ਵਾਸਤੇ $401.25 ਜਮ੍ਹਾਂ ਕਰਵਾਉਣੇ ਹੋਣਗੇ। ਨਵੀਆਂ ਦਰਾਂ ਮੁਤਾਬਕ ਟੈਂਪਰੇਰੀ ਰੈਜ਼ੀਡੈਂਟ ਪਰਮਿਟ ਵਾਸਤੇ ਹੁਣ $246.25 ਅਦਾਇਗੀ ਕਰਨੀ ਪੈ ਸਕਦੀ ਹੈ ਤੇ ਵਿਜ਼ਟਰ ਸਟੇਟਸ ਬਹਾਲ ਕਰਨ ਵਾਸਤੇ ਵੀ ਇੰਨੀ ਹੀ ਫੀਸ ਅਦਾ ਕਰਨੀ ਹੋਵੇਗੀ। ਦੂਜੇ ਪਾਸੇ ਅੰਟਾਰੀਓ 'ਚ ਨੌਕਰੀ ਦਾ ਜਨਤਕ ਇਸ਼ਤਿਹਾਰ ਦੇਣ ਵਾਲੇ EMPLOYERS ਵਾਸਤੇ ਲਾਜ਼ਮੀ ਹੈ ਕਿ ਉਹ ਅੰਦਾਜ਼ਨ ਤਨਖਾਹ ਦਾ ਜ਼ਿਕਰ ਕਰਨ, ਜਿਸ ਰਾਹੀਂ ਰੁਜ਼ਗਾਰ ਦੀ ਭਾਲ ਕਰ ਰਹੇ ਨੌਜਵਾਨਾਂ ਨੂੰ ਹੋਰਨਾਂ ਥਾਵਾਂ ਤੇ ਮਿਲਣ ਵਾਲੇ ਮਿਹਨਤਾਨੇ ਨਾਲ ਤੁਲਨਾ ਕਰਨ ਦਾ ਮੌਕਾ ਮਿਲੇਗਾ। ਹੁਣ EMPLOYERS Canadian ਤਜਰਬੇ ਦੀ ਸ਼ਰਤ ਲਾਗੂ ਨਹੀਂ ਕਰ ਸਕਣਗੇ ਤੇ ਸਿਰਫ ਖਾਸ ਸ਼੍ਰੇਣੀਆਂ 'ਚ ਇਹ ਸ਼ਰਤ ਲਾਗੂ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਇੰਟਰਵਿਊ ਤੋਂ 45 ਦਿਨ ਦੇ ਅੰਦਰ ਉਮੀਦਵਾਰ ਨੂੰ ਦੱਸਣਾ ਹੋਵੇਗਾ ਕਿ ਉਸ ਦੀ ਚੋਣ ਕੀਤੀ ਗਈ ਹੈ ਜਾਂ ਨਹੀਂ। ਹਰ ਕੰਪਨੀ ਨੂੰ ਨੌਕਰੀ ਦੇ ਇਸ਼ਤਿਹਾਰ ਅਤੇ ਇਸ ਨਾਲ ਸੰਬੰਧਿਤ ਅਰਜ਼ੀਆਂ 3 ਸਾਲ ਤੱਕ ਰਿਕਾਰਡ 'ਚ ਰੱਖਣੀਆਂ ਹੋਣਗੀਆਂ। ਇਸ ਤੋਂ ਇਲਾਵਾ ਸ਼ਰਾਬ ਪੀ ਕੇ ਗੱਡੀ ਚਲਾਉਂਦਿਆਂ ਹਾਦਸੇ ਦੌਰਾਨ ਮੌਤ ਹੋਣ ਦੀ ਸੂਰਤ 'ਚ ਡਰਾਈਵਰ ਦਾ ਲਾਇਸੈਂਸ ਅਣਮਿੱਥੇ ਸਮੇਂ ਲਈ ਰੱਦ ਕੀਤਾ ਜਾਵੇਗਾ। ਗੱਡੀ ਚੋਰੀ ਦੇ ਮਾਮਲੇ 'ਚ ਪਹਿਲੀ ਵਾਰ ਦੋਸ਼ੀ ਠਹਿਰਾਏ ਜਾਣ ਤੇ ਡਰਾਈਵਿੰਗ ਲਾਇਸੈਂਸ 10 ਸਾਲ ਵਾਸਤੇ ਮੁਅੱਤਲ ਹੋਵੇਗਾ ਤੇ ਦੂਜੀ ਵਾਰ ਦੋਸ਼ੀ ਠਹਿਰਾਏ ਜਾਣ ਤੇ 15 ਸਾਲ ਦੀ ਮੁਅੱਤਲੀ ਹੋਵੇਗੀ। ਤੀਜੀ ਵਾਰ ਦੋਸ਼ੀ ਕਰਾਰ ਦਿੱਤੇ ਜਾਣ ਤੇ ਉਮਰ ਭਰ ਲਈ ਲਾਇਸੈਂਸ ਦੀ ਮੁਅੱਤਲੀ ਦਾ ਨਿਯਮ ਲਾਗੂ ਹੋ ਗਿਆ ਹੈ। ਸੜਕਾਂ ਤੇ ਰੇਸ ਲਾਉਣ ਜਾਂ ਸਟੰਟ ਕਰਨ ਵਾਲਿਆਂ ਨੂੰ $10,000 ਤੱਕ ਜੁਰਮਾਨਾ ਤੇ 6 ਮਹੀਨੇ ਤੱਕ ਦੀ ਕੈਦ ਦਾ ਨਿਯਮ ਵੀ 1 ਜਨਵਰੀ ਤੋਂ ਲਾਗੂ ਹੋ ਗਿਆ ਹੈ। ਕੈਨੇਡਾ ਨੂੰ ਜਲਦੀ ਹੀ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਹੜ੍ਹ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਨ੍ਹਾਂ ਵਿੱਚੋਂ ਲਗਭਗ ਅੱਧੇ ਭਾਰਤ ਤੋਂ ਹੋ ਸਕਦੇ ਨੇ। ਇਸ ਦਾ ਮੁੱਖ ਕਾਰਨ 2025 'ਚ ਰਿਕਾਰਡ ਗਿਣਤੀ 'ਚ ਵਰਕ ਪਰਮਿਟ ਦਾ ਖਤਮ ਹੋਣਾ ਹੈ ਤੇ ਇਹ ਸਿਲਸਿਲਾ 2026 'ਚ ਵੀ ਜਾਰੀ ਰਹੇਗਾ। Immigration, Refugees and Citizenship Canada ਦੇ ਅੰਕੜਿਆਂ ਅਨੁਸਾਰ 2025 ਦੇ ਅੰਤ ਤੱਕ ਲਗਭਗ 10,53,000 ਵਰਕ ਪਰਮਿਟ ਖਤਮ ਹੋ ਚੁੱਕੇ ਨੇ ਤੇ 2026 'ਚ ਹੋਰ 9,27,000 ਵਰਕ ਪਰਮਿਟ ਖਤਮ ਹੋ ਜਾਣਗੇ। ਮਿਸੀਸਾਗਾ ਸਥਿਤ immigration ਸਲਾਹਕਾਰ ਕੰਵਰ ਸਿਰਾ ਨੇ ਇਹ ਅੰਕੜੇ ਹਾਸਲ ਕੀਤੇ ਨੇ ਤੇ ਭਾਰਤੀ ਮੀਡੀਆ ਅਦਾਰੇ ਹਿੰਦੁਸਤਾਨ ਟਾਈਮਜ਼ ਨਾਲ ਸਾਂਝੇ ਕੀਤੇ ਨੇ। ਜਿਵੇਂ ਹੀ ਇਹ ਵਰਕ ਪਰਮਿਟ ਖਤਮ ਹੁੰਦੇ ਨੇ ਤਾਂ ਇਹਨਾਂ ਦੇ ਧਾਰਕ ਆਊਟ ਆਫ ਸਟੇਟਸ ਹੋ ਜਾਂਦੇ ਨੇ ਤੇ ਦੇਸ਼ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿਣ ਲੱਗਦੇ ਨੇ, ਜਦੋਂ ਤੱਕ ਕਿ ਉਹ ਕਿਸੇ ਹੋਰ ਵੀਜ਼ੇ 'ਚ ਤਬਦੀਲ ਨਹੀਂ ਹੋ ਜਾਂਦੇ ਜਾਂ ਸਥਾਈ ਨਿਵਾਸ ਪ੍ਰਾਪਤ ਨਹੀਂ ਕਰ ਲੈਂਦੇ। ਕੈਨੇਡੀਅਨ ਸਰਕਾਰ ਵੱਲੋਂ immigration ਤੇ ਲਗਾਈਆਂ ਜਾ ਰਹੀਆਂ ਪਾਬੰਦੀਆਂ ਕਾਰਨ ਇਹ ਰਸਤੇ ਹੋਰ ਤੰਗ ਹੋ ਗਏ ਨੇ। ਸਰਕਾਰ ਖਾਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਅਸਥਾਈ ਕਾਮਿਆਂ ਦੀ ਗਿਣਤੀ ਘਟਾ ਰਹੀ ਹੈ ਤੇ ਸ਼ਰਨ ਦੇ ਦਾਅਵਿਆਂ ਨੂੰ ਘੱਟ ਕਰਨ ਲਈ ਨਵੇਂ ਨਿਯਮ ਲਾਗੂ ਕੀਤੇ ਜਾ ਰਹੇ ਨੇ। ਸਿਰਾ ਨੇ ਦੇਸ਼ 'ਚ ਕਾਨੂੰਨੀ ਦਰਜਾ ਗੁਆਉਣ ਦੇ ਖਤਰੇ ਦਾ ਸਾਹਮਣਾ ਕਰ ਰਹੇ ਪ੍ਰਵਾਸੀਆਂ ਦੀ ਗਿਣਤੀ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਸਥਿਤੀ ਬਹੁਤ ਅਰਾਜਕ ਹੋਣ ਵਾਲੀ ਹੈ। ਉਹਨਾਂ ਦੱਸਿਆ ਕਿ ਕੈਨੇਡਾ ਨੂੰ ਪਹਿਲਾਂ ਕਦੇ ਵੀ ਇੰਨੀ ਵੱਡੀ ਗਿਣਤੀ 'ਚ ਲੋਕਾਂ ਦੇ ਗੈਰਕਾਨੂੰਨੀ ਹੋਣ ਦਾ ਸਾਹਮਣਾ ਨਹੀਂ ਕਰਨਾ ਪਿਆ। ਸਿਰਫ 2026 ਦੀ ਪਹਿਲੀ ਤਿਮਾਹੀ 'ਚ ਹੀ ਲਗਭਗ 3,15,000 ਪਰਮਿਟ ਖਤਮ ਹੋਣਗੇ, ਜੋ ਸਿਸਟਮ 'ਚ ਇੱਕ ਵੱਡੀ ਰੁਕਾਵਟ ਪੈਦਾ ਕਰਨਗੇ। 2026 ਦੇ ਅੱਧ ਤੱਕ ਕੈਨੇਡਾ 'ਚ ਲਗਭਗ 20 ਲੱਖ ਗੈਰਕਾਨੂੰਨੀ ਪ੍ਰਵਾਸੀ ਹੋ ਸਕਦੇ ਨੇ। ਇਹਨਾਂ 'ਚੋਂ ਘੱਟੋ-ਘੱਟ 10 ਲੱਖ ਭਾਰਤੀ ਹੋਣ ਦੇ ਅਨੁਮਾਨ ਹੈ। ਸਿਰਾ ਅਨੁਸਾਰ ਭਾਰਤੀਆਂ ਲਈ ਇਹ ਅੰਕੜਾ ਬਹੁਤ ਹੀ ਘੱਟ ਕਰਕੇ ਦੱਸਿਆ ਗਿਆ ਅੰਦਾਜ਼ਾ ਹੈ। ਅਸਲ ਗਿਣਤੀ ਇਸ ਤੋਂ ਵੱਧ ਹੋ ਸਕਦੀ ਹੈ, ਕਿਉਂਕਿ ਹਜ਼ਾਰਾਂ ਸਟੱਡੀ ਪਰਮਿਟ ਵੀ ਖਤਮ ਹੋ ਰਹੇ ਨੇ ਤੇ ਕਈ ਸ਼ਰਨ ਦੇ ਦਾਅਵੇ ਰੱਦ ਕੀਤੇ ਜਾ ਰਹੇ ਨੇ। ਦੇਸ਼ 'ਚ ਗੈਰਕਾਨੂੰਨੀ ਆਬਾਦੀ ਵਧਣ ਕਾਰਨ ਗ੍ਰੇਟਰ ਟੋਰਾਂਟੋ ਏਰੀਆ, ਜਿਵੇਂ ਕਿ ਬਰੈਂਪਟਨ ਤੇ ਕੈਲੇਡਨ ਦੇ ਜੰਗਲੀ ਇਲਾਕਿਆਂ 'ਚ ਲੋਕਾਂ ਨੇ ਟੈਂਟ ਲਗਾ ਕੇ ਰਹਿਣਾ ਸ਼ੁਰੂ ਕਰ ਦਿੱਤਾ ਹੈ। ਬਰੈਂਪਟਨ ਦੇ ਪੱਤਰਕਾਰ ਨਿਤਿਨ ਚੋਪੜਾ ਨੇ ਦੱਸਿਆ ਕਿ ਅਜਿਹੀਆਂ ਖਬਰਾਂ ਨੇ ਕਿ ਭਾਰਤ ਦੇ ਆਊਟ ਆਫ ਸਟੇਟਸ ਪ੍ਰਵਾਸੀ ਨਗਦ ਦੇ ਕੰਮ ਉੱਤੇ ਕੰਮ ਕਰ ਰਹੇ ਨੇ ਤੇ ਕੁਝ ਏਜੰਟ ਧੋਖੇ ਨਾਲ ਕੰਟਰੈਕਟ ਮੈਰਿਜ ਕਰਵਾਉਣ ਦੇ ਅੱਡੇ ਚਲਾ ਰਹੇ ਨੇ। ਸਾਲ 2025 'ਚ ਕੈਨੇਡਾ ਤੋਂ ਕੱਢੇ ਗਏ ਭਾਰਤੀ ਨਾਗਰਿਕਾਂ ਦੀ ਗਿਣਤੀ ਨੂੰ ਲੈ ਕੇ ਆਟਵਾ ਅਤੇ ਨਵੀਂ ਦਿੱਲੀ ਦੇ ਅਧਿਕਾਰਤ ਅੰਕੜਿਆਂ 'ਚ ਇੱਕ ਵੱਡਾ ਪਾੜਾ ਸਾਹਮਣੇ ਆਇਆ ਹੈ। ਇਹ ਅੰਤਰ ਦਰਸਾਉਂਦਾ ਹੈ ਕਿ ਦੋਵੇਂ ਦੇਸ਼ deportation ਨੂੰ ਪਰਿਭਾਸ਼ਿਤ ਕਰਨ ਅਤੇ ਇਸ ਦਾ ਰਿਕਾਰਡ ਰੱਖਣ ਲਈ ਵੱਖ-ਵੱਖ ਤਰੀਕਿਆਂ ਦੀ ਵਰਤੋਂ ਕਰਦੇ ਨੇ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਮੁਤਾਬਕ ਜਨਵਰੀ ਅਤੇ ਅਕਤੂਬਰ 2025 ਦੇ ਵਿਚਕਾਰ 2831 ਭਾਰਤੀ ਨਾਗਰਿਕਾਂ ਨੂੰ ਦੇਸ਼ ਚੋਂ ਕੱਢਿਆ ਗਿਆ ਸੀ। ਇਸ ਅੰਕੜੇ ਨੇ ਭਾਰਤ ਨੂੰ ਦੇਸ਼ ਨਿਕਾਲੇ ਦਾ ਸਾਹਮਣਾ ਕਰਨ ਵਾਲੇ ਚੋਟੀ ਦੇ ਦੇਸ਼ਾਂ ਦੀ ਸੂਚੀ 'ਚ ਦੂਜੇ ਨੰਬਰ ਤੇ ਰੱਖ ਦਿੱਤਾ। ਪਹਿਲੇ ਨੰਬਰ ਤੇ ਮੈਕਸੀਕੋ ਹੈ, ਜਿਸ ਦੇ 3972 ਨਾਗਰਿਕਾਂ ਨੂੰ ਕੱਢਿਆ ਗਿਆ। ਕੁੱਲ ਮਿਲਾ ਕੇ ਕੈਨੇਡਾ ਨੇ ਇਸੇ ਮਿਆਦ ਦੌਰਾਨ ਸਾਰੀਆਂ ਕੌਮੀਅਤਾਂ ਦੇ 18,785 ਤੋਂ 18,969 ਲੋਕਾਂ ਨੂੰ ਦੇਸ਼ ਚੋਂ ਬਾਹਰ ਕੱਢਿਆ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਇਹਨਾਂ ਅੰਕੜਿਆਂ ਨੂੰ ਇਨਫੋਰਸਡ ਰਿਮੂਵਲਜ਼ ਵਜੋਂ ਸ਼੍ਰੇਣੀਬੱਧ ਕਰਦਾ ਹੈ। ਇਸ ਵਿੱਚ ਉਹ ਸਾਰੇ ਮਾਮਲੇ ਸ਼ਾਮਲ ਨੇ ਜਿੱਥੇ ਦੇਸ਼ ਨਿਕਾਲੇ ਦੇ ਹੁਕਮ ਲਾਗੂ ਕੀਤੇ ਜਾਂਦੇ ਨੇ। ਅੰਕੜੇ ਦਰਸਾਉਂਦੇ ਨੇ ਕਿ ਲਗਭਗ 92% ਵਿਅਕਤੀ ਬਿਨਾਂ ਕਿਸੇ ਪੁਲਿਸ ਸੁਰੱਖਿਆ ਦੇ ਗਏ, ਜਿਸ ਦਾ ਮਤਲਬ ਹੈ ਕਿ ਦੇਸ਼ ਨਿਕਾਲੇ ਦਾ ਹੁਕਮ ਮਿਲਣ ਤੋਂ ਬਾਅਦ ਉਹ ਆਪਣੀ ਮਰਜ਼ੀ ਨਾਲ ਚਲੇ ਗਏ। ਸਿਰਫ 8% ਮਾਮਲਿਆਂ 'ਚ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅਧਿਕਾਰੀਆਂ ਨਾਲ ਗਏ, ਜੋ ਕਿ ਆਮ ਤੌਰ ਤੇ ਉੱਚ ਜੋਖਮ ਵਾਲੇ ਮਾਮਲਿਆਂ 'ਚ ਹੁੰਦਾ ਹੈ। ਦੂਜੇ ਪਾਸੇ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਸੰਸਦ ਦੇ ਵਿੱਚ ਦੱਸਿਆ ਕਿ 2025 'ਚ ਕੈਨੇਡਾ ਤੋਂ ਸਿਰਫ 188 ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਗਿਆ ਸੀ। ਇਹ ਅੰਕੜਾ ਉਸ ਵਿਸ਼ਵ ਵਿਆਪੀ ਸੂਚੀ ਦਾ ਹਿੱਸਾ ਹੈ, ਜਿਸ ਅਨੁਸਾਰ ਸਾਲ ਦੌਰਾਨ ਦੁਨੀਆ ਭਰ ਚੋਂ 24,600 ਤੋਂ ਵੱਧ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਨ੍ਹਾਂ ਵਿੱਚ ਸਭ ਤੋਂ ਵੱਧ ਗਿਣਤੀ ਸਾਊਦੀ ਅਰਬ ਵਰਗੇ ਦੇਸ਼ਾਂ ਤੋਂ ਹੈ। ਨਾ ਤਾਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਤੇ ਨਾ ਹੀ ਕੈਨੇਡਾ ਦੇ immigration ਵਿਭਾਗ ਨੇ ਭਾਰਤੀ ਅੰਕੜਿਆਂ ਜਾਂ ਇਸ ਅੰਤਰ ਬਾਰੇ ਕੋਈ ਅਧਿਕਾਰਤ ਬਿਆਨ ਜਾਰੀ ਕੀਤਾ। ਹਾਲਾਂਕਿ immigration ਮਾਹਿਰਾਂ ਦਾ ਕਹਿਣਾ ਹੈ ਕਿ ਇਸ ਦਾ ਮੁੱਖ ਕਾਰਨ ਪਰਿਭਾਸ਼ਾ ਦਾ ਅੰਤਰ ਹੋ ਸਕਦਾ ਹੈ। ਜਿੱਥੇ ਕੈਨੇਡਾ ਦੇ ਅੰਕੜਿਆਂ 'ਚ ਕਾਨੂੰਨੀ ਹੁਕਮ ਤੋਂ ਬਾਅਦ ਆਪਣੀ ਮਰਜ਼ੀ ਨਾਲ ਜਾਣ ਵਾਲੇ ਲੋਕ ਵੀ ਸ਼ਾਮਲ ਨੇ, ਉੱਥੇ ਹੀ ਭਾਰਤ ਵਰਗੇ ਦੇਸ਼ ਅਕਸਰ ਸਿਰਫ ਉਹਨਾਂ ਮਾਮਲਿਆਂ ਨੂੰ ਗਿਣਦੇ ਨੇ ਜਿੱਥੇ ਵਿਅਕਤੀ ਨੂੰ ਅਧਿਕਾਰੀਆਂ ਦੀ ਨਿਗਰਾਨੀ ਹੇਠ ਜ਼ਬਰੀ ਵਾਪਸ ਭੇਜਿਆ ਜਾਂਦਾ ਹੈ।
ਜਿਹੜੇ ਲੋਕ ਪੜ੍ਹਾਈ ਰਾਹੀਂ ਵਿਦੇਸ਼ਾਂ 'ਚ ਪੱਕੇ ਹੋਣ ਦੀ ਇੱਛਾ ਰੱਖਦੇ ਨੇ, ਉਹਨਾਂ ਲਈ ਕੈਨੇਡਾ ਯੂਨਾਈਟਿਡ ਕਿੰਗਡਮ ਦੇ ਮੁਕਾਬਲੇ ਪੱਕੇ ਹੋਣ ਦਾ ਵਧੇਰੇ ਸਿੱਧਾ ਅਤੇ ਆਸਾਨ ਰਸਤਾ ਪੇਸ਼ ਕਰਦਾ ਹੈ। ਪਿਛਲੇ ਕੁਝ ਸਾਲਾਂ ਦੌਰਾਨ ਦੋਵਾਂ ਦੇਸ਼ਾਂ ਦੇ immigration ਸਿਸਟਮ 'ਚ ਕਾਫੀ ਉਥਲ-ਪੁਥਲ ਦੇਖਣ ਨੂੰ ਮਿਲੀ ਹੈ, ਕਿਉਂਕਿ ਦੁਨੀਆ ਭਰ ਦੀਆਂ ਕਈ ਸਰਕਾਰਾਂ ਜਨਤਕ ਭਾਵਨਾਵਾਂ ਨੂੰ ਦੇਖਦੇ ਹੋਏ immigration 'ਚ ਕਟੌਤੀ ਕਰ ਰਹੀਆਂ ਨੇ। ਇਹਨਾਂ ਤਬਦੀਲੀਆਂ ਦੇ ਬਾਵਜੂਦ ਕੈਨੇਡਾ 'ਚ ਪੋਸਟ ਸੈਕੰਡਰੀ ਗ੍ਰੈਜੂਏਟ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸਿਰਫ 1 ਸਾਲ 'ਚ ਹੀ ਪੱਕੇ ਹੋਣ ਦੇ ਮੁੱਖ ਰਸਤੇ ਲਈ ਯੋਗ ਹੋ ਸਕਦੇ ਨੇ। ਇਸ ਦੇ ਉਲਟ ਮੌਜੂਦਾ ਨਿਯਮਾਂ ਅਧੀਨ UK 'ਚ ਗ੍ਰੈਜੂਏਟ ਨੂੰ ਪੱਕੇ ਹੋਣ ਲਈ ਘੱਟੋ-ਘੱਟ 5 ਸਾਲ ਦਾ ਸਮਾਂ ਚਾਹੀਦਾ ਹੈ ਤੇ UK ਸਰਕਾਰ ਨੇ ਇਸ ਨੂੰ ਵਧਾ ਕੇ 10 ਸਾਲ ਕਰਨ ਦਾ ਪ੍ਰਸਤਾਵ ਦਿੱਤਾ ਹੈ। ਕੈਨੇਡਾ ਅਤੇ UK ਦੋਵਾਂ 'ਚ ਵਿਦੇਸ਼ੀਆਂ ਨੂੰ ਪੱਕੇ ਤੌਰ ਤੇ ਰਹਿਣ ਦਾ ਦਰਜਾ ਦਿੱਤਾ ਜਾ ਸਕਦਾ ਹੈ। ਪੱਕਾ ਦਰਜਾ ਇੱਕ ਵਿਦੇਸ਼ੀ ਨੂੰ ਉਸ ਦੇਸ਼ 'ਚ ਅਣਮਿੱਥੇ ਸਮੇਂ ਲਈ ਰਹਿਣ ਅਤੇ ਕੰਮ ਕਰਨ ਦੀ ਕਾਨੂੰਨੀ ਇਜਾਜ਼ਤ ਦਿੰਦਾ ਹੈ। ਕੈਨੇਡਾ 'ਚ ਇਸ ਨੂੰ ਪਰਮਾਨੈਂਟ ਰੈਜ਼ੀਡੈਂਸ ਕਿਹਾ ਜਾਂਦਾ ਹੈ, ਜਦਕਿ UK 'ਚ ਇਸ ਨੂੰ ਇੰਡੈਫੀਨਿਟ ਲਿਵ ਟੂ ਰਿਮੇਨ ਕਿਹਾ ਜਾਂਦਾ ਹੈ। ਪੱਕਾ ਦਰਜਾ ਪ੍ਰਾਪਤ ਕਰਨ ਦੀ ਕੋਈ ਗਰੰਟੀ ਨਹੀਂ ਹੁੰਦੀ ਤੇ ਆਮ ਤੌਰ ਤੇ ਦੋਵਾਂ ਦੇਸ਼ਾਂ 'ਚ ਪ੍ਰਵਾਸੀਆਂ ਨੂੰ ਕਾਫੀ ਸਮਾਂ ਤੇ ਮਿਹਨਤ ਲਗਾਉਣੀ ਪੈਂਦੀ ਹੈ। ਇਸ ਦੇ ਬਾਵਜੂਦ ਕੈਨੇਡਾ 'ਚ ਅੰਤਰਰਾਸ਼ਟਰੀ ਵਿਦਿਆਰਥੀ ਗ੍ਰੈਜੂਏਟ UK ਦੇ ਗ੍ਰੈਜੂਏਟ ਦੇ ਮੁਕਾਬਲੇ ਵਧੇਰੇ ਸਿੱਧਾ ਤੇ ਤੇਜ਼ ਰਸਤਾ ਅਪਣਾ ਸਕਦੇ ਨੇ। ਦੋਵੇਂ ਦੇਸ਼ ਆਮ ਤੌਰ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੋਂ ਪੱਕੇ ਹੋਣ ਲਈ ਸਥਾਨਕ ਕੰਮ ਦੇ ਤਜਰਬੇ ਦੀ ਮੰਗ ਕਰਦੇ ਨੇ। ਇਸ ਲਈ ਗ੍ਰੈਜੂਏਟਸ ਨੂੰ ਦਿੱਤੀ ਜਾਣ ਵਾਲੀ ਕੰਮ ਦੀ ਇਜਾਜ਼ਤ ਪੱਕੇ ਹੋਣ ਦੇ ਸਫ਼ਰ 'ਚ ਇੱਕ ਮਹੱਤਵਪੂਰਨ ਕਦਮ ਹੈ। ਕੈਨੇਡਾ ਇਸ ਮਾਮਲੇ 'ਚ ਸਪਸ਼ਟ ਫਾਇਦੇ ਦਿੰਦਾ ਹੈ। ਕੈਨੇਡਾ ਦੇ ਪੋਸਟ ਸੈਕੰਡਰੀ ਪ੍ਰੋਗਰਾਮਾਂ ਦੇ ਗ੍ਰੈਜੂਏਟਸ ਨੂੰ 3 ਸਾਲਾਂ ਤੱਕ ਦਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਮਿਲ ਸਕਦਾ ਹੈ। ਇਹ ਉਹਨਾਂ ਲਈ ਜਿਨ੍ਹਾਂ ਦੇ ਘੱਟੋ-ਘੱਟ 2 ਸਾਲਾਂ ਦਾ ਪ੍ਰੋਗਰਾਮ ਜਾਂ 1 ਸਾਲ ਦਾ ਮਾਸਟਰਜ਼ ਪ੍ਰੋਗਰਾਮ ਪੂਰਾ ਕੀਤਾ ਗਿਆ ਹੋਵੇ। ਇਸ ਦੇ ਉਲਟ UK 'ਚ ਸਿਰਫ PhD ਕਰਨ ਵਾਲੇ ਗ੍ਰੈਜੂਏਟਸ ਨੂੰ ਹੀ 3 ਸਾਲਾਂ ਦਾ ਗ੍ਰੈਜੂਏਟ ਵੀਜ਼ਾ ਮਿਲ ਸਕਦਾ ਹੈ। UK 'ਚ ਬੈਚਲਰ ਅਤੇ ਮਾਸਟਰ ਕਰਨ ਵਾਲੇ ਜੋ 2026 'ਚ ਵੀਜ਼ਾ ਅਪਲਾਈ ਕਰਨਗੇ, ਉਹਨਾਂ ਨੂੰ ਵੱਧ ਤੋਂ ਵੱਧ 2 ਸਾਲ ਦਾ ਵੀਜ਼ਾ ਮਿਲੇਗਾ ਤੇ ਜੋ 1 ਜਨਵਰੀ 2027 ਜਾਂ ਉਸ ਤੋਂ ਬਾਅਦ ਅਪਲਾਈ ਕਰਨਗੇ, ਉਹਨਾਂ ਨੂੰ ਸਿਰਫ 18 ਮਹੀਨਿਆਂ ਦਾ ਗ੍ਰੈਜੂਏਟ ਵੀਜ਼ਾ ਮਿਲ ਸਕੇਗਾ। ਇਸ ਦਾ ਮਤਲਬ ਹੈ ਕਿ 2026 'ਚ ਬੈਚਲਰ ਜਾਂ ਮਾਸਟਰਜ਼ ਲਈ ਅਪਲਾਈ ਕਰਨ ਵਾਲੇ ਵਿਦਿਆਰਥੀ ਉਮੀਦ ਕਰ ਸਕਦੇ ਨੇ ਕਿ ਕੈਨੇਡਾ ਉਹਨਾਂ ਨੂੰ UK ਦੇ ਮੁਕਾਬਲੇ ਦੁੱਗਣੇ ਸਮੇਂ ਲਈ ਕੰਮ ਕਰਨ ਦੀ ਇਜਾਜ਼ਤ ਦੇਵੇਗਾ। ਦੋਵਾਂ ਦੇਸ਼ਾਂ 'ਚ ਪੱਕੇ ਹੋਣ ਲਈ ਪੜ੍ਹਾਈ ਤੋਂ ਬਾਅਦ ਸਥਾਨਕ ਕੰਮਾਂ ਦਾ ਤਜਰਬਾ ਜ਼ਰੂਰੀ ਹੈ, ਪਰ UK 'ਚ ਇੱਕ ਗ੍ਰੈਜੂਏਟ ਵੀਜ਼ਾ ਤੇ ਕੀਤਾ ਗਿਆ ਕੰਮ ਦਾ ਸਮਾਂ ਇੰਡੈਫੀਨਿਟ ਲਿਵ ਟੂ ਰਿਮੇਨ ਲਈ ਲੋੜੀਂਦੇ ਰਿਹਾਇਸ਼ੀ ਸਮੇਂ 'ਚ ਨਹੀਂ ਗਿਣਿਆ ਜਾਂਦਾ। ਉੱਥੇ ਪੱਕੇ ਹੋਣ ਦਾ ਸਮਾਂ ਗਿਣਨਾ ਸ਼ੁਰੂ ਕਰਨ ਲਈ ਵਿਦਿਆਰਥੀ ਨੂੰ ਗ੍ਰੈਜੂਏਟ ਵੀਜ਼ਾ ਤੋਂ ਕਿਸੇ ਹੋਰ ਵਰਕ ਸਟੇਟਸ 'ਚ ਜਾਣਾ ਪੈਂਦਾ ਹੈ, ਜਿਸ ਲਈ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਮਾਲਕ ਤੋਂ ਸਪਾਂਸਰਸ਼ਿਪ ਤੇ ਇੱਕ ਖਾਸ ਤਨਖਾਹ ਦੀ ਲੋੜ ਹੁੰਦੀ ਹੈ। ਦੂਜੇ ਪਾਸੇ ਕੈਨੇਡਾ 'ਚ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੇ ਕੀਤਾ ਗਿਆ ਕੰਮ ਤੁਰੰਤ PR programme ਲਈ ਗਿਣਿਆ ਜਾਂਦਾ ਹੈ। ਕੈਨੇਡਾ 'ਚ ਗ੍ਰੈਜੂਏਟ ਕਿਸੇ ਵੀ ਕੁਸ਼ਲ ਨੌਕਰੀ 'ਚ ਸਿਰਫ 1 ਸਾਲ ਕੰਮ ਕਰਕੇ ਕੈਨੇਡਾ ਦੇ ਮੁੱਖ PR ਰਸਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਲਈ ਯੋਗ ਹੋ ਸਕਦੇ ਨੇ। ਪੜ੍ਹਾਈ ਲਈ ਦੇਸ਼ ਚੁਣਨ ਦਾ ਕੋਈ ਸਹੀ ਜਾਂ ਗਲਤ ਤਰੀਕਾ ਨਹੀਂ ਹੈ। ਇਹ ਇੱਕ ਨਿੱਜੀ ਫੈਸਲਾ ਹੈ ਜੋ ਵਿਅਕਤੀ ਨੂੰ ਆਪਣੇ ਹਾਲਾਤਾਂ ਅਤੇ ਤਰਜੀਹਾਂ ਦੇ ਆਧਾਰ ਤੇ ਲੈਣਾ ਚਾਹੀਦਾ ਹੈ।
ਕੈਨੇਡਾ 'ਚ ਇੱਕ ਹੋਰ ਸਿੱਖ ਵਿਅਕਤੀ ਨੇ ਪੰਜਾਬੀਆਂ ਦਾ ਨਾਮ ਰੌਸ਼ਨ ਕੀਤਾ ਹੈ। ਹਰਦੀਪ ਸਿੰਘ ਤੂਰ ਨਾਮ ਦਾ ਇਹ ਸ਼ਖਸ ਪੇਸ਼ੇ ਤੋਂ ਟੈਕਸੀ ਡਰਾਈਵਰ ਹੈ। ਦਰਅਸਲ ਤੂਰ ਨੇ ਇੱਕ ਮਹਿਲਾ ਦੀ ਜਣੇਪਾ ਕਰਾਉਣ 'ਚ ਮਦਦ ਕੀਤੀ। ਬੱਚੇ ਦੇ ਜਨਮ 'ਚ ਮਦਦ ਲਈ ਹਰਦੀਪ ਸਿੰਘ ਤੂਰ ਦੀ ਹੀਰੋ ਵਜੋਂ ਸ਼ਲਾਘਾ ਕੀਤੀ ਜਾ ਰਹੀ ਹੈ। ਮੀਡੀਆ ਰਿਪੋਰਟ ਮੁਤਾਬਕ ਹਰਦੀਪ ਸਿੰਘ ਤੂਰ ਨੂੰ ਪਿਛਲੇ ਸ਼ਨੀਵਾਰ ਇੱਕ ਰੂਟੀਨ ਦੀ ਜ਼ਰੂਰੀ ਟ੍ਰਿਪ ਲਈ ਭੇਜਿਆ ਗਿਆ ਸੀ। ਉੱਥੇ ਪਹੁੰਚਣ ਤੇ ਉਹਨਾਂ ਨੂੰ ਪਤਾ ਲੱਗਾ ਕਿ ਔਰਤ ਜਣੇਪੇ ਦੀ ਪੀੜ 'ਚ ਸੀ। ਲਗਭਗ -23 ਡਿਗਰੀ ਤਾਪਮਾਨ, ਤੂਫਾਨੀ ਮੌਸਮ ਤੇ ਬਰਫੀਲੀਆਂ ਸੜਕਾਂ ਦੇ ਬਾਵਜੂਦ ਤੂਰ ਦਾ ਪੂਰਾ ਧਿਆਨ ਜੋੜੇ ਨੂੰ ਸੁਰੱਖਿਅਤ ਅਤੇ ਜਲਦੀ ਹਸਪਤਾਲ ਪਹੁੰਚਾਉਣ ਤੇ ਸੀ। ਬਾਹਰ ਨਿਕਲਣ ਜਾਂ ਕਿਸੇ ਬਾਹਰਲੇ ਸ਼ਖਸ ਤੋਂ ਮਦਦ ਲੈਣ ਦਾ ਵੀ ਸਮਾਂ ਨਹੀਂ ਸੀ, ਤਾਂ ਤੂਰ ਨੇ ਗੱਡੀ ਦੀ ਪਿਛਲੀ ਸੀਟ ਤੇ ਹੀ ਔਰਤ ਦਾ ਜਣੇਪਾ ਕਰਾਉਣ 'ਚ ਮਦਦ ਕੀਤੀ। ਪੀਟਰ ਲੋਗੀਟ ਸੈਂਟਰ ਤੱਕ ਦੇ ਸਫ਼ਰ 'ਚ ਆਮ ਤੌਰ ਤੇ ਲਗਭਗ 29 ਮਿੰਟ ਲੱਗਦੇ ਨੇ। ਤੂਰ ਨੇ ਦੱਸਿਆ ਕਿ ਜਦੋਂ ਨਵਜੰਮੇ ਬੱਚੇ ਨੇ ਰੋਣਾ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਬਹੁਤ ਸਕੂਨ ਮਿਲਿਆ, ਜਿਸ ਤੋਂ ਇਹ ਸੰਕੇਤ ਮਿਲਿਆ ਕਿ ਮਾਂ ਤੇ ਬੱਚਾ ਦੋਵੇਂ ਠੀਕ ਨੇ। ਹਸਪਤਾਲ ਪਹੁੰਚਣ ਤੇ ਉਹਨਾਂ ਨੇ ਤੁਰੰਤ ਸਟਾਫ ਨੂੰ ਸੂਚਿਤ ਕੀਤਾ, ਜਿਨ੍ਹਾਂ ਨੇ ਅੱਗੇ ਦੀ ਦੇਖਭਾਲ ਸੰਭਾਲ ਲਈ। ਬੱਚੇ ਦੇ ਪਿਤਾ ਨੇ ਹਰਦੀਪ ਸਿੰਘ ਤੂਰ ਦਾ ਬਹੁਤ ਧੰਨਵਾਦ ਕੀਤਾ। ਬਾਅਦ 'ਚ ਤੂਰ ਨੂੰ ਪਤਾ ਲੱਗਾ ਕਿ ਜਨਮ ਲੈਣ ਵਾਲੀ ਇੱਕ ਸਿਹਤਮੰਦ ਬੱਚੀ ਹੈ। ਹਰਦੀਪ ਸਿੰਘ ਤੂਰ ਨੂੰ ਪਿਛਲੇ ਸ਼ਨੀਵਾਰ ਇੱਕ ਰੂਟੀਨ ਦੀ ਅਰਜੈਂਟ ਕਾਲ ਆਈ ਸੀ, ਜਿਸ ਨੂੰ ਉਹ ਸਿਰਫ ਇੱਕ ਆਮ ਫੇਰੀ ਸਮਝ ਰਹੇ ਸਨ। ਹਰਦੀਪ ਸਿੰਘ ਤੂਰ ਦੇ ਇਸ ਨੇਕ ਕਾਰਜ ਤੋਂ ਬਾਅਦ ਕੈਨੇਡਾ 'ਚ ਪੰਜਾਬੀਆਂ ਦੀ ਇੱਜ਼ਤ ਹੋਰ ਵਧ ਗਈ ਹੈ। ਨਵੇਂ ਸਾਲ ਨਾਲ ਕੈਨੇਡਾ ਭਰ 'ਚ ਕਈ ਮੁਲਾਜ਼ਮਾਂ ਲਈ ਦਫ਼ਤਰ 'ਚ ਕੰਮ ਕਰਨ ਦੇ ਨਿਯਮਾਂ 'ਚ ਵੱਡੇ ਬਦਲਾਅ ਆ ਰਹੇ ਨੇ। ਖਾਸ ਕਰਕੇ ਓਨਟਾਰੀਓ ਅਤੇ ਅਲਬਰਟਾ 'ਚ ਹਜ਼ਾਰਾਂ ਸੂਬਾਈ ਸਰਕਾਰੀ ਮੁਲਾਜ਼ਮਾਂ ਨੂੰ ਜਲਦੀ ਹੀ ਪੂਰਾ ਸਮਾਂ ਦਫ਼ਤਰ ਆ ਕੇ ਕੰਮ ਕਰਨਾ ਪਵੇਗਾ। 5 ਜਨਵਰੀ ਤੋਂ ਓਨਟਾਰੀਓ ਦੇ ਸਰਕਾਰੀ ਮੁਲਾਜ਼ਮਾਂ ਤੋਂ ਉਮੀਦ ਕੀਤੀ ਜਾਵੇਗੀ ਕਿ ਉਹ ਹਫ਼ਤੇ ਦੇ 5 ਦਿਨ ਦਫ਼ਤਰ 'ਚ ਕੰਮ ਕਰਨ। ਇਸੇ ਤਰ੍ਹਾਂ ਅਲਬਰਟਾ ਦੇ ਪਬਲਿਕ ਸਰਵੈਂਟਸ ਦੀ ਫਰਵਰੀ ਤੋਂ ਪੂਰਾ ਸਮਾਂ ਦਫ਼ਤਰ ਵਾਪਸੀ ਕੀਤੀ ਜਾ ਰਹੀ ਹੈ। ਅਲਬਰਟਾ ਸਰਕਾਰ ਦੇ ਬੁਲਾਰੇ ਨੇ ਕਿਹਾ ਕਿ ਇਹ ਕਦਮ ਮਿਲ ਜੁਲ ਕੇ ਕੰਮ ਕਰਨ, ਜਵਾਬਦੇਹੀ ਤੇ ਸੇਵਾਵਾਂ ਨੂੰ ਬਿਹਤਰ ਬਣਾਉਣ ਲਈ ਚੁੱਕਿਆ ਜਾ ਰਿਹਾ ਹੈ। ਕੁਝ ਹੋਰ ਸੂਬੇ ਜਿਵੇਂ ਮੈਨੀਟੋਬਾ, ਬ੍ਰਿਟਿਸ਼ ਕੋਲੰਬੀਆ ਤੇ ਨਿਊ ਬ੍ਰੰਜ਼ਵਿਕ ਹਾਲੇ ਵੀ ਹਾਈਬ੍ਰਿਡ ਕੰਮ ਦੇ ਲਚਕੀਲੇ ਨਿਯਮ ਰੱਖ ਰਹੇ ਨੇ, ਜਿੱਥੇ ਮੁਲਾਜ਼ਮ ਘਰ ਅਤੇ ਦਫ਼ਤਰ ਦੋਵੇਂ ਥਾਵਾਂ ਤੋਂ ਕੰਮ ਕਰ ਸਕਦੇ ਨੇ। ਇਸ ਦੇ ਨਾਲ ਹੀ ਨਿਊਫੰਡਲੈਂਡ ਐਂਡ ਲੈਬਰਾਡੋਰ ਸਰਕਾਰ ਆਪਣੀ ਰਿਮੋਟ ਵਰਕ ਨੀਤੀ ਦੀ ਸਮੀਖਿਆ ਕਰ ਰਹੀ ਹੈ। ਨਾਰਥ ਵੈਸਟ ਟੈਰੀਟਰੀਜ਼ ਦੀ ਸਰਕਾਰ ਵੀ ਆਪਣੀ ਨੀਤੀ ਦੇਖ ਰਹੀ ਹੈ, ਪਰ ਉੱਥੇ ਫਿਲਹਾਲ ਮੁਲਾਜ਼ਮਾਂ ਨੂੰ ਹਫ਼ਤੇ ਦੇ 5 ਦਿਨ ਦਫ਼ਤਰ ਆਉਣ ਲਈ ਮਜਬੂਰ ਕਰਨ ਦੀ ਕੋਈ ਯੋਜਨਾ ਨਹੀਂ ਹੈ। ਫੈਡਰਲ ਸਰਕਾਰ ਦੇ ਮੁਲਾਜ਼ਮਾਂ ਲਈ ਹਾਲੇ ਇਹ ਸਪਸ਼ਟ ਨਹੀਂ ਹੈ ਕਿ ਉਹਨਾਂ ਨੂੰ ਕਦੋਂ ਤੋਂ ਅਤੇ ਕਿੰਨੇ ਦਿਨ ਦਫ਼ਤਰ ਆਉਣਾ ਪਵੇਗਾ। ਪ੍ਰਧਾਨ ਮੰਤਰੀ Mark Carney ਨੇ ਪਿਛਲੇ ਮਹੀਨੇ ਕਿਹਾ ਸੀ ਕਿ ਇਸ ਬਾਰੇ ਯੋਜਨਾ ਜਲਦੀ ਹੀ ਹੋਰ ਸਪਸ਼ਟ ਹੋ ਜਾਵੇਗੀ। ਉਹਨਾਂ ਦੱਸਿਆ ਸੀ ਕਿ ਸਰਕਾਰ ਯੂਨੀਅਨਜ਼ ਦੇ ਨਾਲ ਗੱਲਬਾਤ ਕਰੇਗੀ ਤੇ ਅਗਲੇ ਕੁਝ ਹਫ਼ਤਿਆਂ 'ਚ ਇਸ ਯੋਜਨਾ ਦੇ ਵੇਰਵੇ ਜਨਤਕ ਕੀਤੇ ਜਾਣਗੇ। ਕਾਰਨੀ ਨੇ ਇਹ ਵੀ ਕਿਹਾ ਸੀ ਕਿ ਦਫ਼ਤਰ 'ਚ ਕਿੰਨਾ ਸਮਾਂ ਬਿਤਾਉਣਾ ਪਵੇਗਾ, ਇਹ ਮੁਲਾਜ਼ਮ ਦੀ ਨੌਕਰੀ ਅਤੇ ਉਸ ਦੇ ਅਹੁਦੇ ਤੇ ਨਿਰਭਰ ਕਰੇਗਾ। ਇਸ ਵੇਲੇ ਸਤੰਬਰ 2024 ਤੋਂ ਲਾਗੂ ਨਿਯਮਾਂ ਮੁਤਾਬਕ ਫੈਡਰਲ ਮੁਲਾਜ਼ਮਾਂ ਨੂੰ ਹਫ਼ਤੇ 'ਚ ਘੱਟੋ-ਘੱਟ 3 ਦਿਨ ਦਫ਼ਤਰ ਆਉਣਾ ਪੈਂਦਾ ਹੈ, ਜਦਕਿ ਉੱਚ ਅਧਿਕਾਰੀਆਂ ਲਈ 4 ਦਿਨ ਲਾਜ਼ਮੀ ਨੇ। ਟ੍ਰੈਜਰੀ ਬੋਰਡ ਦੇ ਪ੍ਰੈਜ਼ੀਡੈਂਟ ਸ਼ਫਕਤ ਅਲੀ ਨੇ ਦਸੰਬਰ 'ਚ ਕਿਹਾ ਸੀ ਕਿ ਦਫ਼ਤਰ ਵਾਪਸੀ ਦੀ ਯੋਜਨਾ ਬਾਰੇ ਹਾਲੇ ਕੋਈ ਅੰਤਿਮ ਫੈਸਲਾ ਨਹੀਂ ਹੋਇਆ। ਪ੍ਰਾਈਵੇਟ ਸੈਕਟਰ 'ਚ ਵੀ ਕਈ ਕੰਪਨੀਆਂ ਮੁਲਾਜ਼ਮਾਂ ਨੂੰ ਮੁੜ ਦਫ਼ਤਰ ਬੁਲਾ ਰਹੀਆਂ ਨੇ। ਬੈਂਕ ਆਫ ਮੌਂਟਰੀਅਲ, ਸਕੋਸ਼ੀਆ ਬੈਂਕ ਤੇ RBC ਵਰਗੇ ਵੱਡੇ ਬੈਂਕਾਂ ਨੇ ਆਪਣੇ ਮੁਲਾਜ਼ਮਾਂ ਨੂੰ ਹਫ਼ਤੇ 'ਚ 4 ਦਿਨ ਦਫ਼ਤਰ ਆਉਣ ਲਈ ਕਿਹਾ ਹੈ। ਐਮਾਜ਼ਨ ਨੇ ਤਾਂ 2 ਜਨਵਰੀ ਤੋਂ ਆਪਣੇ ਕਾਰਪੋਰੇਟ ਮੁਲਾਜ਼ਮਾਂ ਲਈ ਹਫ਼ਤੇ ਦੇ 5 ਦਿਨ ਦਫ਼ਤਰ ਆਉਣਾ ਲਾਜ਼ਮੀ ਕਰ ਦਿੱਤਾ ਹੈ। ਦਫ਼ਤਰ ਵਾਪਸੀ ਦੇ ਫੈਸਲਿਆਂ ਦਾ ਸਰਕਾਰੀ ਮੁਲਾਜ਼ਮਾਂ ਦੀਆਂ ਯੂਨੀਅਨਜ਼ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। Ontario Public Service Employees Union, ਜੋ ਲਗਭਗ 40,000 ਮੁਲਾਜ਼ਮਾਂ ਦੀ ਨੁਮਾਇੰਦਗੀ ਕਰਦੀ ਹੈ, ਨੇ ਕਿਹਾ ਹੈ ਕਿ ਸਰਕਾਰ ਨੇ ਮੁਲਾਜ਼ਮਾਂ ਦੀ ਜ਼ਮੀਨੀ ਹਕੀਕਤ ਨੂੰ ਨਜ਼ਰਅੰਦਾਜ਼ ਕਰਕੇ ਇਹ ਫੈਸਲਾ ਲਿਆ ਹੈ। ਕੈਨੇਡਾ ਦੀ ਸਭ ਤੋਂ ਵੱਡੀ federal union Public Service Alliance of Canada ਨੇ ਕਿਹਾ ਕਿ ਸਰਕਾਰ ਦਾ ਇਹ ਰਵੱਈਆ ਮੁਲਾਜ਼ਮਾਂ ਤੇ ਟੈਕਸ ਦਾਤਾਵਾਂ ਦੋਵਾਂ ਲਈ ਠੀਕ ਨਹੀਂ। ਯੂਨੀਅਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਗੱਲਬਾਤ ਦੌਰਾਨ ਰਿਮੋਟ ਵਰਕ 'ਚ ਵੱਡੇ ਬਦਲਾਅ ਕੀਤੇ ਗਏ ਤਾਂ ਉਹ ਅਦਾਲਤ ਤੱਕ ਜਾਣ ਤੋਂ ਵੀ ਨਹੀਂ ਹਿਚਕਚਾਉਣਗੇ। ਕੁਝ ਕੰਪਨੀਆਂ ਘਰੋਂ ਕੰਮ ਕਰਨ ਵਾਲਿਆਂ ਲਈ ਨਵੇਂ ਨਿਯਮ ਵੀ ਲਾਗੂ ਕਰ ਸਕਦੀਆਂ ਨੇ, ਜਿਵੇਂ ਛੋਟੇ ਬੱਚਿਆਂ ਲਈ ਚਾਈਲਡ ਕੇਅਰ ਦੀ ਸ਼ਰਤ ਜਾਂ ਨਿਰਧਾਰਤ ਸਮੇਂ ਦੌਰਾਨ ਹਮੇਸ਼ਾ ਉਪਲਬਧ ਰਹਿਣਾ। ਮਿਊਨਿਸਪੈਲਿਟੀਜ਼ ਤੇ ਵੀ ਰਿਮੋਟ ਵਰਕ ਦਾ ਅਸਰ ਵੱਖ-ਵੱਖ ਰਿਹਾ। ਨੈਸ਼ਨਲ ਕੈਪੀਟਲ ਰੀਜਨ 'ਚ, ਜਿੱਥੇ ਬਹੁਤ ਸਾਰੇ ਸਰਕਾਰੀ ਮੁਲਾਜ਼ਮ ਰਹਿੰਦੇ ਨੇ, ਕੋਵਿਡ ਦੌਰਾਨ ਘਰੋਂ ਕੰਮ ਕਰਨ ਕਾਰਨ ਡਾਊਨਟਾਊਨ ਦੇ ਕਾਰੋਬਾਰਾਂ ਨੂੰ ਨੁਕਸਾਨ ਹੋਇਆ, ਜਦਕਿ ਸ਼ਹਿਰ ਦੇ ਬਾਹਰੀ ਇਲਾਕਿਆਂ 'ਚ ਵਿਕਾਸ ਦੇਖਣ ਨੂੰ ਮਿਲਿਆ। ਪਿਛਲੇ ਹਫ਼ਤੇ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਏਅਰ ਇੰਡੀਆ ਦੇ ਇੱਕ ਪਾਇਲਟ ਨੂੰ ਉਸ ਸਮੇਂ ਗ੍ਰਿਫਤਾਰ ਕਰ ਲਿਆ ਗਿਆ ਸੀ ਜਦੋਂ ਉਹ ਉਡਾਣ ਦੀ ਤਿਆਰੀ ਕਰ ਰਿਹਾ ਸੀ। ਇਸ ਘਟਨਾ ਤੋਂ ਬਾਅਦ ਟਰਾਂਸਪੋਰਟ ਕੈਨੇਡਾ ਨੇ ਏਅਰਲਾਈਨ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ ਉਸ ਨੇ ਸ਼ਰਾਬ ਪੀਣ ਨਾਲ ਸੰਬੰਧਿਤ ਨਿਯਮਾਂ ਦੀ ਪਾਲਣਾ ਨਾ ਕੀਤੀ ਤਾਂ ਉਸ ਦੀਆਂ ਉਡਾਣਾਂ ਦੀ ਇਜਾਜ਼ਤ ਰੱਦ ਕੀਤੀ ਜਾ ਸਕਦੀ ਹੈ। ਟਰਾਂਸਪੋਰਟ ਕੈਨੇਡਾ ਅਨੁਸਾਰ ਇਹ ਘਟਨਾ 23 ਦਸੰਬਰ ਨੂੰ ਵਾਪਰੀ ਸੀ। ਵਿਭਾਗ ਨੇ ਕਿਹਾ ਕਿ ਉਹ ਏਅਰ ਇੰਡੀਆ ਅਤੇ ਭਾਰਤੀ ਹਵਾਬਾਜ਼ੀ ਅਧਿਕਾਰੀਆਂ ਨਾਲ ਸੰਪਰਕ ਕਰੇਗਾ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਇਸ ਮਾਮਲੇ 'ਚ ਉਚਿਤ ਫਾਲੋ-ਅਪ ਕਾਰਵਾਈ ਕੀਤੀ ਜਾਵੇ। ਰਿਚਮੰਡ RCMP ਨੇ ਦੱਸਿਆ ਕਿ ਇਹ ਗ੍ਰਿਫਤਾਰੀ ਏਅਰਲਾਈਨ ਦੇ ਇੱਕ ਕਰੂ ਮੈਂਬਰ ਬਾਰੇ ਮਿਲੀ ਚਿੰਤਾਜਨਕ ਰਿਪੋਰਟ ਤੋਂ ਬਾਅਦ ਕੀਤੀ ਗਈ ਸੀ। ਹਵਾਈ ਅੱਡੇ ਦੇ ਬੁਲਾਰੇ ਨੇ ਦੱਸਿਆ ਕਿ ਪਾਇਲਟ ਵੈਨਕੂਵਰ ਤੋਂ ਦਿੱਲੀ ਜਾਣ ਵਾਲੀ ਰੋਜ਼ਾਨਾ ਉਡਾਣ ਦੀ ਤਿਆਰੀ ਕਰ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਇਸ ਕਾਰਨ ਉਡਾਣ 'ਚ ਕਈ ਘੰਟਿਆਂ ਦੀ ਦੇਰੀ ਹੋਈ, ਪਰ ਬਾਅਦ 'ਚ ਜਹਾਜ਼ ਸੁਰੱਖਿਅਤ ਰੂਪ 'ਚ ਰਵਾਨਾ ਹੋ ਗਿਆ। ਪੁਲਿਸ ਨੇ ਕਿਹਾ ਕਿ ਜਾਂਚ ਅਜੇ ਜਾਰੀ ਹੈ ਤੇ ਇਸ ਬਾਰੇ ਹੋਰ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਜਾਵੇਗੀ। ਏਅਰ ਇੰਡੀਆ ਨੇ ਫਿਲਹਾਲ ਇਸ ਮਾਮਲੇ ਤੇ ਟਿੱਪਣੀ ਕਰਨ ਲਈ ਕੋਈ ਤੁਰੰਤ ਜਵਾਬ ਨਹੀਂ ਦਿੱਤਾ। ਟਰਾਂਸਪੋਰਟ ਕੈਨੇਡਾ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਭਾਰਤ ਦਾ Directorate General of Civil Aviation Air India the regulatory ਨਿਗਰਾਨੀ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਹੈ। ਕੈਨੇਡੀਅਨ ਏਜੰਸੀ ਨੇ ਕਿਹਾ ਕਿ ਜੇਕਰ ਸੁਰੱਖਿਆ ਨਾਲ ਜੁੜਿਆ ਕੋਈ ਵੀ ਮੁੱਦਾ ਸਾਹਮਣੇ ਆਉਂਦਾ ਹੈ ਤਾਂ ਟਰਾਂਸਪੋਰਟ ਕੈਨੇਡਾ ਤੁਰੰਤ ਅਤੇ ਉਚਿਤ ਕਾਰਵਾਈ ਕਰਨ ਲਈ ਵਚਨਬੱਧ ਹੈ। ਕੈਨੇਡੀਅਨ ਹਵਾਬਾਜ਼ੀ ਨਿਯਮਾਂ ਅਨੁਸਾਰ ਕੋਈ ਵੀ ਪਾਇਲਟ ਜਾਂ ਕਰੂ ਮੈਂਬਰ ਸ਼ਰਾਬ ਪੀਣ ਦੇ 12 ਘੰਟਿਆਂ ਦੇ ਅੰਦਰ ਜਾਂ ਸ਼ਰਾਬ ਦੇ ਪ੍ਰਭਾਵ ਹੇਠ ਡਿਊਟੀ ਨਹੀਂ ਕਰ ਸਕਦਾ। ਬਿਆਨ 'ਚ ਕਿਹਾ ਗਿਆ ਹੈ ਕਿ ਏਅਰਲਾਈਨਜ਼ ਅਜਿਹੇ ਕਰੂ ਮੈਂਬਰਾਂ ਨੂੰ ਡਿਊਟੀ ਤੇ ਨਹੀਂ ਲਗਾ ਸਕਦੀਆਂ ਜੋ ਅਯੋਗ ਹੋਣ। ਨਿਯਮਾਂ ਦੀ ਉਲੰਘਣਾ ਕਰਨ ਤੇ ਏਅਰਲਾਈਨ ਦੀ ਉਡਾਣ ਦੀ ਇਜਾਜ਼ਤ ਮੁਅੱਤਲ ਜਾਂ ਰੱਦ ਕੀਤੀ ਜਾ ਸਕਦੀ ਹੈ ਤੇ ਇਸ ਦੇ ਨਾਲ ਹੀ ਨਿਆਂਇਕ ਜਾਂ ਹੋਰ ਜੁਰਮਾਨੇ ਵੀ ਲਗਾਏ ਜਾ ਸਕਦੇ ਨੇ।
ਕੈਨੇਡਾ ਦੇ ਹਸਪਤਾਲ 'ਚ ਇਲਾਜ ਨਾ ਮਿਲਣ ਕਰਕੇ ਭਾਰਤੀ ਦੀ ਮੌਤ ਮਗਰੋਂ ਇੱਕ ਹੋਰ ਹੈਰਾਨੀਕੁੰਨ ਘਟਨਾ ਸਾਹਮਣੇ ਆਈ ਹੈ, ਜਿਸ ਦੌਰਾਨ ਪੰਜਾਬੀ ਪਰਿਵਾਰ ਨੂੰ ਆਪਣੇ ਮਰੀਜ਼ ਦੀ ਬਜਾਏ ਕੋਈ ਓਪਰਾ ਬੰਦਾ ਹੀ ਸੌਂਪ ਦਿੱਤਾ ਗਿਆ। BC ਦੇ ਸਰੀ ਸ਼ਹਿਰ ਨਾਲ ਸੰਬੰਧਿਤ ਸਨੀ ਹੁੰਦਲ ਨੇ ਦੱਸਿਆ ਕਿ ਉਹ ਆਪਣੇ ਬਜ਼ੁਰਗ ਪਿਤਾ ਨੂੰ ਸਰੀ ਮੈਮੋਰੀਅਲ ਹਸਪਤਾਲ ਤੋਂ ਛੁੱਟੀ ਮਿਲਣ ਮਗਰੋਂ ਪੇਸ਼ੈਂਟ ਟਰਾਂਸਫਰ ਸਰਵਿਸਿਜ਼ ਦੀ ਉਡੀਕ ਕਰ ਰਹੇ ਸਨ ਕਿ ਇਸੇ ਦੌਰਾਨ ਉਹਨਾਂ ਦੀ ਪਤਨੀ ਰਾਣੂ ਹੁੰਦਲ ਦਾ ਫੋਨ ਆਇਆ। ਪਤਨੀ ਨੇ ਸਨੀ ਹੁੰਦਲ ਨੂੰ ਦੱਸਿਆ ਕਿ ਘਰ ਦੇ ਬਾਹਰ ਇੱਕ ਐਂਬੂਲੈਂਸ ਪੁੱਜੀ ਹੈ ਤੇ ਮੁੱਢਲੇ ਤੌਰ ਤੇ ਇਹੋ ਮਹਿਸੂਸ ਹੋਇਆ ਕਿ ਸਹੁਰਾ ਸਾਹਿਬ ਹੋਣਗੇ, ਪਰ ਜਦੋਂ ਨੇੜੇ ਜਾ ਕੇ ਦੇਖਿਆ ਤਾਂ ਐਂਬੂਲੈਂਸ ਵਾਲੇ ਕਿਸੇ ਹੋਰ ਨੂੰ ਹੀ ਉਤਾਰ ਰਹੇ ਸਨ। ਰਾਣੂ ਹੁੰਦਲ ਨੇ ਅਟੈਂਡੈਂਟਸ ਨੂੰ ਦੱਸਿਆ ਕਿ ਇਹ ਉਹਨਾਂ ਦੇ ਸਹੁਰਾ ਸਾਹਿਬ ਨਹੀਂ ਤੇ ਕਿਸੇ ਅਣਜਾਣ ਬਜ਼ੁਰਗ ਨੂੰ ਸਰਦ ਰਾਤ 'ਚ ਉਹਨਾਂ ਦੇ ਘਰ ਲਿਆਂਦਾ ਗਿਆ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਸਨੀ ਹੁੰਦਲ ਨੇ ਕਿਹਾ ਕਿ ਇਸ ਤੋਂ ਸ਼ਰਮਨਾਕ ਹੋਰ ਕੁਝ ਨਹੀਂ ਹੋ ਸਕਦਾ। ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਹਸਪਤਾਲ ਵਾਲੇ ਕੱਪੜਿਆਂ 'ਚ ਇੱਕ ਬਜ਼ੁਰਗ ਬੰਦਾ ਤੁਹਾਡੇ ਘਰ ਦੇ ਬਾਹਰ ਪੁੱਜ ਜਾਂਦਾ ਹੈ ਤੇ ਤੁਹਾਨੂੰ ਪਤਾ ਹੀ ਨਹੀਂ ਕਿ ਉਹ ਕੌਣ ਹੈ। ਦੂਜੇ ਪਾਸੇ ਸਨੀ ਹੁੰਦਲ ਦੀ ਪਤਨੀ ਨੇ ਅਟੈਂਡੈਂਟਸ ਨੂੰ ਮਰੀਜ਼ ਦਾ ਬ੍ਰੈਸਲੇਟ ਚੈੱਕ ਕਰਨ ਵਾਸਤੇ ਆਖਿਆ ਤੇ ਜਦੋਂ ਗੌਰ ਨਾਲ ਦੇਖਿਆ ਗਿਆ ਤਾਂ ਘਰ ਦੇ ਬਾਹਰ ਮੌਜੂਦ ਮਰੀਜ਼ ਦਾ ਗੋਤ ਵੀ ਹੁੰਦਲ ਸੀ। ਉਧਰ ਫਰੇਜ਼ਰ ਹੈਲਥ ਨੂੰ ਗੈਰ ਐਮਰਜੈਂਸੀ ਵਾਲੇ ਮਰੀਜ਼ ਤਬਦੀਲ ਕਰਨ ਦੀਆਂ ਸੇਵਾਵਾਂ ਦੇ ਰਹੀ ਕੰਪਨੀ ਹਸਪੀਟਲ ਟਰਾਂਸਫਰਜ਼ ਨੇ ਇਸ ਗੱਲ ਦੀ ਤਸਦੀਕ ਕਰ ਦਿੱਤੀ ਕਿ 22 ਦਸੰਬਰ ਨੂੰ ਇੱਕੋ ਨਾਂ ਵਾਲੇ ਦੋ ਮਰੀਜ਼ਾਂ ਨੂੰ ਘਰ ਪਹੁੰਚਾਉਣ ਦੀ ਗੁਜ਼ਾਰਿਸ਼ ਮਿਲੀ ਸੀ। ਹਸਪੀਟਲ ਟਰਾਂਸਫਰਜ਼ ਦੇ ਮੁੱਖ ਕਾਰਜਕਾਰੀ ਅਫਸਰ ਕੋਲਿਨ ਡੇਵਿਸ ਨੇ ਦੱਸਿਆ ਕਿ ਹਸਪਤਾਲ 'ਚੋਂ ਮਰੀਜ਼ ਨੂੰ ਰਵਾਨਾ ਕੀਤੇ ਜਾਣ ਤੋਂ ਪਹਿਲਾਂ ਉਸ ਦਾ ਨਾਂ ਅਤੇ ਗੋਤ ਦਸਤਾਵੇਜ਼ ਨਾਲ ਮੇਲ ਖਾ ਰਹੇ ਸਨ, ਪਰ ਮਰੀਜ਼ ਦੇ ਪਰਸਨਲ ਹੈਲਥ ਨੰਬਰ ਦੀ ਤਸਦੀਕ ਨਾ ਕੀਤੀ ਗਈ। ਕੰਪਨੀ ਨੇ ਮੰਨਿਆ ਕਿ ਸਨੀ ਹੁੰਦਲ ਦੇ ਘਰ ਮਰੀਜ਼ ਪੁੱਜਣ ਦੌਰਾਨ ਹੀ ਕੁਤਾਹੀ ਬਾਰੇ ਅਹਿਸਾਸ ਹੋ ਗਿਆ ਤੇ ਅਟੈਂਡੈਂਟਸ ਨੇ ਮੁੜ ਹਸਪਤਾਲ 'ਚ ਸੰਪਰਕ ਕਰਦਿਆਂ ਅਸਲ ਪਤਾ ਹਾਸਲ ਕਰਕੇ ਮਰੀਜ਼ ਨੂੰ ਉਸ ਦੇ ਘਰ ਪਹੁੰਚਾ ਦਿੱਤਾ। ਹਸਪੀਟਲ ਟਰਾਂਸਫਰਜ਼ ਦਾ ਕਹਿਣਾ ਹੈ ਕਿ ਘਟਨਾ ਦੀ ਸਮੀਖਿਆ ਕੀਤੀ ਜਾ ਰਹੀ ਹੈ ਤੇ ਮਰੀਜ਼ਾਂ ਦੀ ਪਛਾਣ ਨਾਲ ਸੰਬੰਧਿਤ ਮੁਕੰਮਲ ਵੇਰਵਿਆਂ ਦੀ ਤਸਦੀਕ ਲਾਜ਼ਮੀ ਕਰਾਰ ਦਿੱਤੀ ਗਈ ਹੈ। ਉਧਰ ਸਨੀ ਹੁੰਦਲ ਮੁਤਾਬਕ ਉਹ ਨਹੀਂ ਜਾਣਦੇ ਕਿ ਉਹਨਾਂ ਦੇ ਘਰ ਪੁੱਜੇ ਮਰੀਜ਼ ਦੇ ਪਰਿਵਾਰਕ ਮੈਂਬਰ ਇਸ ਡਰਾਮੇ ਬਾਰੇ ਜਾਣਦੇ ਨੇ ਜਾਂ ਨਹੀਂ, ਪਰ ਉਮੀਦ ਹੈ ਕਿ ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਨੂੰ 22 ਦਸੰਬਰ ਦੀ ਘਟਨਾ ਬਾਰੇ ਇਤਲਾਹ ਦਿੱਤੀ ਗਈ ਹੋਵੇਗੀ। ਕੁੱਲ ਮਿਲਾ ਕੇ ਸਾਰੇ ਘਟਨਾਕ੍ਰਮ ਤੋਂ ਬਾਅਦ ਸਨੀ ਹੁੰਦਲ ਦੇ ਪਿਤਾ ਨੂੰ 23 ਦਸੰਬਰ ਦੀ ਸਵੇਰ ਹੀ ਹਸਪਤਾਲ ਤੋਂ ਘਰੇ ਪਹੁੰਚਾਇਆ ਜਾ ਸਕਿਆ। ਸਨੀ ਹੁੰਦਲ ਨੇ ਇਹ ਵੀ ਕਿਹਾ ਕਿ ਉਹ ਹਸਪਤਾਲ ਦੇ ਸਟਾਫ ਨੂੰ ਕੋਈ ਦੋਸ਼ ਨਹੀਂ ਦੇ ਰਿਹਾ, ਪਰ ਘਟਨਾ ਨੇ ਉਹਨਾਂ ਦੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ 'ਚ ਵੱਖਰੇ ਤਰੀਕੇ ਨਾਲ ਮਨਾਏ ਗਏ ਨਵੇਂ ਸਾਲ ਦੇ ਜਸ਼ਨ, ਠੰਡੇ ਪਾਣੀ 'ਚ ਚੁੱਭੀ ਲਗਾ ਕੇ ਕੀਤੀ ਗਈ ਨਵੇਂ ਸਾਲ ਦੀ ਸ਼ੁਰੂਆਤ। ਕੈਨੇਡਾ 'ਚ ਨਵੇਂ ਸਾਲ ਤੋਂ ਨਵੇਂ immigration ਨਿਯਮ ਹੋਏ ਲਾਗੂ, ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਤੇ ਵੀ ਸ਼ਿਕੰਜਾ ਕੱਸਿਆ। ਕੈਨੇਡਾ 'ਚ ਗੈਰਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ 'ਚ ਭਾਰੀ ਵਾਧਾ, ਗੈਰਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਪੁੱਜ ਸਕਦੀ ਹੈ 20 ਲੱਖ ਤੱਕ। ਕੈਨੇਡਾ ਅਤੇ ਭਾਰਤ ਦੇ deportation ਦੇ ਅੰਕੜਿਆਂ 'ਚ ਵੱਡਾ ਅੰਤਰ, ਕੈਨੇਡਾ ਅਨੁਸਾਰ 2831 ਭਾਰਤੀ ਵਾਪਸ ਭੇਜੇ, ਭਾਰਤ ਅਨੁਸਾਰ 188। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.